ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਡਭਾਗੀ ਹਾਂ ਜੋ ਅੰਮ੍ਰਿਤ ਵੇਲੇ ਤੋਂ ਪਾਠ ਦਾ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹਾਂ। ਸਾਧ ਸੰਗਤ ਜੀ, ਜੋ ਸੱਚਾਈਆਂ ਹਨ ਜ਼ਿੰਦਗੀ ਦੀਆਂ, ਉਹਨੂੰ ਸਭ ਨੂੰ ਕਬੂਲ ਕਰਨਾ ਪੈਂਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਦੀ ਨੱਕ ਹੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ ਦੇ ਮੁੱਖ ਵਾਕਾਂ ਅਨੁਸਾਰ ਅੱਜ ਸਾਨੂੰ ਹਰਮਨ ਪਿਆਰੇ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਚੰਨ ਇਸ ਸਟੇਜ ਨੂੰ ਛੋੜ ਕੇ ਉੱਚੀ ਸਟੇਜ ਤੇ ਜਾ ਰਹੇ ਹਨ। ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਹੈ, ਕਿਉਂਕਿ ਜੋ ਪੁਰਾਤਨ ਸਾਡੇ ਇੱਥੇ ਰਹਿਣ ਵਾਲੇ ਸੱਜਣ ਹਨ, ਸਾਡੇ ਬਜ਼ੁਰਗ ਹਨ, ਉਹ ਦੱਸਦੇ ਹਨ। ਮੇਰੀ ਵੀ ਸੱਠ ਸਾਲ ਦੀ ਉਮਰ ਹੋ ਗਈ, ਮੈਨੂੰ ਇਸ ਸਟੇਜ ਤੋਂ ਪਤਾ ਹੈ ਕਿ ਜੋ ਵੀ ਇਸ ਸਟੇਜ ਤੇ ਆਇਆ ਹੈ ਉਹ ਹਮੇਸ਼ਾ ਚੜ੍ਹਦੀਆਂ ਕਲਾ 'ਚ ਗਿਆ ਹੈ, ਵਿਦੇਸ਼ਾਂ 'ਚ ਗਿਆ ਹੈ, ਅੱਛੀ ਅੱਛੀ ਉੱਚੀ ਉੱਚੀ ਸਟੇਜਾਂ ਤੇ ਗਿਆ ਹੈ। ਇਹ ਗੁਰੂ ਦੀ ਬਖਸ਼ਿਸ਼ ਹੈ, ਇਹ ਮਾਣ ਆਪਣੇ ਤੇ ਹੈਗਾ, ਸਾਡੇ ਗੁਰੂ ਦੇ ਮਾਣ ਆਪਣਾ। ਗਿਆਨੀ ਜੀ ਨੇ ਗੁਰਮਤਿ ਵਿਚਾਰਾਂ ਸਰਵਣ ਕਰਵਾ ਕੇ ਜੋ ਉਹਨਾਂ ਦਾ ਤਖੱਲੁਸ ਹੈ ਚੰਨ, ਉਹ ਰੋਸ਼ਨੀ ਜੋ ਚੰਦਰਮੇ ਦੀ ਰੋਸ਼ਨੀ ਹੈ, ਉਹ ਗਿਆਨੀ ਜੀ ਨੇ ਵੱਧ ਚੜ੍ਹ ਕੇ ਸੰਗਤਾਂ 'ਚ ਵੰਡੀਆਂ ਔਰ ਸੰਗਤਾਂ ਨੇ ਉਸ ਨੂੰ ਗ੍ਰਹਿਣ ਕਰਕੇ ਆਪਣੇ ਜੀਵਨ 'ਚ ਕਾਰ ਪ੍ਰਕਾਸ਼ ਲਿਆਇਆ। ਸਾਡੀ ਖੁਸ਼ਕਿਸਮਤੀ ਹੈ ਗੋਬਿੰਦ ਨਗਰ ਸਾਧ ਸੰਗਤ ਜੀ ਕਿ ਸਾਡੇ ਕੋਲ ਗਿਆਨੀ ਦਵਿੰਦਰ ਸਿੰਘ ਜੀ ਪਾਰਸ, ਦੇਖੋ ਅਸੀਂ ਕਿੰਨੇ ਖੁਸ਼ਕਿਸਮਤ ਹਾਂ,
ਦਰਪਣ,
ਸਾਨੂੰ ਪਾਰਸ ਮਿਲਿਆ ਔਰ ਦਰਪਣ, ਦਰਪਣ ਜੀ, ਦਰਪਣ ਜੋ ਸਾਨੂੰ ਇੱਕ ਸ਼ੀਸ਼ਾ ਦਿਖਾਉਂਦਾ ਹੈ, ਸਾਨੂੰ ਇੱਕ ਰਾਹ ਦਿਖਾਏਗਾ ਗੁਰਮਤਿ ਦੇ ਆਧਾਰ ਹਿਸਾਬ ਨਾਲ।
ਦਰਪਣ, ਦਰਪਣ।
ਤੇ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਹਾਂ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਨੂੰ, ਉਹਨਾਂ ਨੂੰ ਜੀ ਆਇਆਂ ਹੈ। ਔਰ ਜੋ ਸਾਡੇ ਚਰਨਜੀਤ ਜੀ ਚੰਨ ਹਨ, ਉਹਨਾਂ ਨੇ ਬਾਈ ਫਰਵਰੀ ਨੂੰ ਇੱਥੇ ਜੁਆਇਨਿੰਗ ਕੀਤੀ ਸੀ। ਅੱਜ ਬਾਈ ਅਗਸਤ ਹੈ, ਪੂਰੇ ਛੇ ਮਹੀਨੇ ਸੰਗਤਾਂ 'ਚ ਪਿਆਰ ਵੰਡਿਆ ਹੈ।
ਜਿਵੇਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਦੀ ਸਾਖੀ ਸਭ ਨੇ ਸੁਣੀ ਹੋਏਗੀ ਕਿ ਜਿਹੜੇ ਸੱਜਣ ਵਿਅਕਤੀ ਕਿਸੇ ਪਿੰਡ 'ਚ ਗਏ ਤੇ ਕਿਸੇ ਸੱਜਣ ਵਿਅਕਤੀ ਨੂੰ ਕਿਹਾ, ਤੁਸੀਂ ਉੱਜੜ ਜਾਓ, ਔਰ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਮਿਸਬਿਹੇਵ ਕੀਤਾ ਉਹਨਾਂ ਨੂੰ ਕਿਹਾ, ਤੁਸੀਂ ਵਸਦੇ ਰਹੋ। ਤੇ ਗੁਰੂ ਸਾਹਿਬ ਦੀ ਖੇਡ ਹੈ, ਛੋਟੀ ਸਟੇਜ ਤੋਂ ਵੱਡੀ ਸਟੇਜ ਜਾਣਾ ਔਰ ਵੱਡੀ ਸਟੇਜ ਤੋਂ ਹੋਰ ਅੱਗੇ ਵੱਲ ਜਾਣਾ, ਇਹ ਗੁਰੂ ਦੀ ਬਖਸ਼ਿਸ਼ ਦੇ ਬਿਨਾਂ ਕੁਝ ਨਹੀਂ ਹੋ ਸਕਦਾ। ਉਸ ਦੇ ਇਹਨਾਂ ਦੇ ਆਉਣ ਤੇ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸ਼ਹੀਦਾਂ ਦੇ ਤਿੰਨ ਸ਼ਹੀਦਾਂ ਦੇ ਨਿਮਿਤ ਜੋ ਉਹਨਾਂ ਨੇ ਉਪਰਾਲਾ ਕੀਤਾ ਕਿ ਅਸੀਂ ਤੇਈ ਨਵੰਬਰ ਨੂੰ ਇੱਕ ਪ੍ਰਤੀਯੋਗਤਾ ਕਰਨੀ ਹੈ, ਉਹ ਤੇਈ ਨਵੰਬਰ ਦੀ ਪ੍ਰਤੀਯੋਗਤਾ ਹੋਏਗੀ। ਅੱਜ ਚਰਨਜੀਤ ਸਿੰਘ ਜੀ ਚੰਨ ਸਾਡੇ ਵਿੱਚ ਨਹੀਂ ਹੋਣਗੇ, ਲੇਕਿਨ ਸਾਡੇ ਦਵਿੰਦਰ ਸਿੰਘ ਜੀ ਦਰਪਣ ਉਸ ਨੂੰ ਕੰਟੀਨਿਊ ਕਰਾਂਗੇ। ਔਰ ਗਿਆਨੀ ਜੀ ਦਾ ਜੋ ਚੈਨਲ ਜਿਨ੍ਹਾਂ ਜਿਹਨੇ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹ ਕਹਿੰਦੇ ਹਨ ਕਿ ਮੈਂ ਲਗਾਤਾਰ ਕਥਾ ਰੈਗੂਲਰ ਪਾਉਂਦਾ ਰਵਾਂਗਾ, ਔਰ ਉਹਨਾਂ ਦੀ ਕਥਾ ਵੀ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਮੈਂ ਹੁਣ ਬੇਨਤੀ ਕਰਾਂਗਾ ਆਪਣੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਨੂੰ, ਕਿਰਪਾ ਕਰਕੇ ਆਵਣ ਅਤੇ ਗਿਆਨੀ ਚਰਨਜੀਤ ਸਿੰਘ ਜੀ ਚੰਨ ਜੀ ਨੂੰ, ਜੋ ਸ਼੍ਰੀ ਗੁਰੂ ਸਿੰਘ ਸਭਾ ਤਰਫੋਂ ਸਾਡਾ ਫਰਜ਼ ਬਣਦਾ ਹੈ, ਅਸੀਂ ਤਾਂ ਉਹਨਾਂ ਦਾ ਮਾਨ ਸਨਮਾਨ ਕਰੀਏ। ਔਰ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਜੋ ਵੀ ਤਿਲ ਫੁੱਲ ਭੇਟਾ
ਬਸ ਇਤਨਾ ਖਲੋਤੇ ਰਹੋ ਬਸ ਤੁਸੀਂ।
ਜਾਓ।
ਅਰਪਣ ਸਵੇਛਾ ਨਾਲ ਕਰ ਸਕਦੇ ਹਨ, ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਗਿਆਨੀ ਜੀ ਨੂੰ ਜ਼ਰੂਰ ਦੇਣ ਦੀ ਕਿਰਪਾਲਤਾ ਕਰਨ। ਗਿਆਨੀ ਜੀ ਦੇ ਨਾਲ ਨਾਲ ਗੁਰੂ ਸਾਹਿਬ, ਮੈਂ ਅੰਮ੍ਰਿਤ ਵੇਲੇ ਦੇਖਣਾ ਹਾਂ, ਇਹਨਾਂ ਦੀ ਧਰਮ ਪਤਨੀ ਬੀਬੀ ਬਲਵਿੰਦਰ ਕੌਰ ਜੀ, ਉਹ ਵੀ ਅੰਮ੍ਰਿਤ ਵੇਲੇ ਜ਼ਰੂਰ ਆਉਂਦੇ ਹਨ। ਇੱਥੇ ਕਈ ਸਟਾਫ ਆਏ ਹਨ, ਮੈਂ ਵੇਖਿਆ ਸਭ ਦੀਆਂ ਅਰਧਾਂਗਣੀਆਂ ਕਦੇ ਆਉਂਦੀਆਂ ਹਨ, ਕਦੇ ਸ਼ਾਮ ਨੂੰ ਆਉਂਦੀਆਂ ਹਨ, ਲੇਕਿਨ ਇਹਨਾਂ ਦਾ ਅੰਮ੍ਰਿਤ ਵੇਲੇ ਦਰਸ਼ਨ ਜ਼ਰੂਰ ਹੋ ਜਾਂਦੇ ਹਨ। ਇਹ ਬੜੇ ਸੁਭਾਗਸ਼ਾਲੀ ਹਨ। ਮੈਂ ਹੁਣ ਵੀਰ ਜੀ ਨੂੰ ਬੇਨਤੀ ਕਰਾਂਗਾ, ਕਿਰਪਾ ਕਰਕੇ ਗਿਆਨੀ ਚਰਨਜੀਤ ਸਿੰਘ ਜੀ ਨੂੰ ਸਿਰੋਪਾ ਦੇਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਸਤਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਿਆਨੀ ਚਰਨਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ, ਕਿਰਪਾ ਕਰਕੇ ਉਹ ਵੀ ਸਾਡੇ ਦਵਿੰਦਰ ਸਿੰਘ ਦਰਪਣ ਵੀਰ ਜੀ ਨੂੰ ਵੀ ਉਹਨਾਂ ਦਾ welcome ਕਰਨ ਵਾਸਤੇ ਉਹਨਾਂ ਨੂੰ ਸਿਰੋਪਾ ਦੇਣ ਦੀ ਕਿਰਪਾਲਤਾ ਕਰਨ। ਗਿਆਨੀ ਜੀ, ਕਿਰਪਾ ਕਰਕੇ ਤੁਸੀਂ ਆਉਣ ਦੀ ਕਿਰਪਾਲਤਾ ਕਰਨੀ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤਾਂ ਜ਼ਰੂਰ ਲਾਹਾ ਲਵਾਂਗੀਆਂ। ਮੈਂ ਹੁਣ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਗਿਆਨੀ ਜੀ ਨੂੰ ਕਹਾਂਗਾ ਕਿ ਦੋ ਮਿੰਟ ਵਾਸਤੇ ਆਪਣੇ ਜੋ ਵਿਚਾਰ ਹਨ, ਉਹ ਦੇਣ ਦੀ ਕਿਰਪਾਲਤਾ ਕਰਨ, ਸਮੇਂ ਦਾ ਖਾਸ ਖਿਆਲ ਰੱਖਣ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਰੰਭਤਾ ਦੇ ਵਿੱਚ ਵੀਰ ਜੀ ਨੇ ਕਿਹਾ ਸੀ ਕਿ ਨੱਥ ਨੱਥ ਖਸਮ ਹੱਥ, ਕਿਰਤ ਧੱਕੇ ਦੇ ਜਾਂ ਦਾਣੇ ਤਾਂ ਖਾਣੇ, ਨਾਨਕਾ ਸੱਚ ਹੋਏ। ਸੱਚ ਤਾਂ ਇਹ ਹੈ, ਬਾਕੀ ਬਹਾਨੇ ਆ। ਸੋ ਜਿਹੜੀ ਵਿਚਾਰ ਆ, ਵਿਚਾਰਾਂ ਇਹ ਦਿੰਦੇ ਰਹਿਣਾ, ਜਿਵੇਂ ਕਿ YouTube channel ਤੇ, ਸੋਸ਼ਲ ਮੀਡੀਆ ਤੇ। ਤੇ ਮੈਂ ਅੰਮ੍ਰਿਤ ਵੇਲੇ ਵੀ ਕਿਹਾ ਸੀ, ਜਿਹਨੇ ਸੁਣਨਾ ਆ ਉਹਨੇ ਇੱਥੇ ਵੀ ਸੁਣ ਲੈਣਾ, ਜਿਹਨੇ ਨਹੀਂ ਸੁਣਨਾ ਸੋਸ਼ਲ ਮੀਡੀਆ ਤੇ ਵੀ ਸੁਣਨਾ। ਸੋ ਆਪ ਪ੍ਰੇਰਿਤ ਰਹਿਣਾ ਤੇ ਜਿਵੇਂ ਉਪਰਾਲਾ ਕੀਤਾ ਗਿਆ ਸੀ ਸਾਢੇ ਤਿੰਨ ਸੌ ਸਾਲਾਂ ਨੂੰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ ਤੇ ਪਿਆਰੀ ਸਾਧ ਸੰਗਤ, ਇਹ ਸਾਢੇ ਤਿੰਨ ਸੌ ਸਵਾਲ ਆਪ ਜੀ ਦੇ ਸਨਮੁਖ ਜ਼ਰੂਰ ਦਿੱਤੇ ਜਾਣਗੇ। ਇੱਥੇ ਰਹਿ ਕੇ ਈ ਪੇਪਰ ਦੇ ਰਾਹੀਂ ਵੀ ਤੇ ਸੋਸ਼ਲ ਮੀਡੀਆ ਦੇ ਰਾਹੀਂ ਦਾਸ ਇੱਕ WhatsApp group launch ਕਰੇਗਾ ਔਰ ਉਹ ਗਰੁੱਪਾਂ 'ਚ ਪਾ ਦੇਵੇਗਾ, ਉਹਦੇ ਵਿੱਚ ਤੁਸੀਂ ਐਡ ਕਰ ਲੈਣਾ, ਉਹਦੇ ਰਾਹੀਂ ਹੀ ਸਵਾਲ ਆਉਣਗੇ ਤੇ ਨਾਲ ਜਿਹੜੀ ਤਿਆਰੀ ਆ ਉਹ YouTube ਤੇ ਚੱਲ ਰਹੀ ਹੈ ਔਰ ਸਪੈਸ਼ਲ ਸਾਢੇ ਤਿੰਨ ਸੌ ਸਵਾਲਾਂ ਨੂੰ ਗਿਣ ਗਿਣ ਕੇ ਉਹਦੇ ਜਵਾਬ ਵੀ ਦੱਸੇ ਜਾਣਗੇ। ਸੋ ਇਤਨੀ ਬੇਨਤੀ ਤੇ ਲਾਸਟ 'ਚ ਇੱਕੋ ਕਵਾਂਗਾ, जाने अनजाने से अगर मेरे से कोई भूल हुई, मेरी भूल को भूल समझ कर भूल जाना, मगर मेरी भूल को भूलना मेरे को कभी भी मत भूल जाना, मेरे को कभी भी मत भूल जाना। ਆਪ ਸਭ ਦਾ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।